ਤੜਕਸਾਰ ਚੱਲੇ ਭਾਰੀ ਮੀਂਹ ਨੇ, ਹਵਾ ਨੇ ਪਿੰਡ ਮੂਨਕਾ ਤੋਂ ਮਾਡਲ ਟਾਊਨ ਜਾਣ ਵਾਲਾ ਰੋਡ ਜਾਮ ਕਰ ਦਿੱਤਾ ਹੈਗਾ ਔਰ ਇੰਨੀ ਤੇਜ਼ ਮੀਂਹ ਨੇ ਪਪੂਲਰ ਪੱਟ ਕੇ ਰੋਡ ਤੇ ਸੁੱਟ ਦਿੱਤਾ। ਇਹ ਰੋਡ ਮਾਡਲ ਟਾਊਨ ਤੋਂ ਮੂਨਕਾ ਨੂੰ ਆਉਂਦਾ, ਪੋਲਟਰੀ ਫਾਰਮ ਦੇ ਨਜ਼ਦੀਕ, ਦੇਖ ਸਕਦੇ ਹੋ ਤੁਸੀਂ। ਔਰ ਬਹੁਤ ਜ਼ੋਰਦਾਰ ਮੀਂਹ ਪਿਆ। ਚਲੋ, ਮੀਂਹ ਪੈਣਾ ਜ਼ਰੂਰੀ ਵੀ ਸੀਗਾ, ਕਿਉਂਕਿ ਪਿਛਲੀ 3-4 ਦਿਨਾਂ ਤੋਂ ਬਹੁਤ ਜ਼ਿਆਦਾ ਹੁੰਮਸ ਸੀਗੀ। ਪਰ ਰੋਡ, ਦਰਖਤ ਦਾ ਦੇਖੋ ਜੀ, ਜੜ੍ਹ ਤੋਂ ਪੱਟ ਕੇ ਸੁੱਟ ਦਿੱਤਾ ਦਰਖਤ। ਪਿੰਡ ਮੂਨਕਾ, ਜ਼ਿਲ੍ਹਾ ਹੁਸ਼ਿਆਰਪੁਰ। ਖੰਭਾ ਵੀ ਟੁੱਟ ਚੁੱਕਿਆ ਦਰਖਤ ਡਿੱਗਣ ਦੇ ਨਾਲ। ਔਰ